ਰੇ ਰੂ ਤਾਂ ਪੈ ਗਿਆ ਹੁਣ ਚੰਗੀ ਤਰ੍ਹਾਂ, ਮੀਂਹ ਨਾ ਆਵੇ। ਅੱਗੇ ਸਾਰਾ ਰੇ ਨਿਕਲ ਗਿਆ, ਬੱਟਾਂ ਟੁੱਟ ਗਈਆਂ, ਬੁਰਾ ਹਾਲ ਆ, ਕਾਹਦੀ ਜੂਨ ਆ। ਚੱਲ ਕੋਈ ਨਾ, ਫਿਰ ਕੀ ਕਰਨਾ, ਹੋਰ ਪਾ ਦਾਂਗੇ ਬੋਰੀ ਬੋਰੀ। ਇਹ ਮੁਲਾਜ਼ਮ ਤੁਰੇ ਆਉਂਦੇ ਲੱਗਦਾ ਮੁਲਾਜ਼ਮ। ਹਾਂਜੀ, ਆ ਗਿਆ ਜੀ, ਆ ਗਿਆ।
ਉਰੇ ਆਏ ਮਾੜਾ ਜਿਹਾ।
ਇਹ ਕੌਣ ਆ? ਮੁਲਾਜ਼ਮ ਲੱਗਦੇ ਕੋਈ। ਪੱਗਾਂ ਪੁੱਗਾਂ ਤਾਂ ਪਈਆਂ ਬਾਈਆਂ ਠੋਕ ਕੇ ਬੰਨਿਆ ਵਾ। ਸਤਿ ਸ਼੍ਰੀ ਅਕਾਲ ਜੀ ਜਨਾਬ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਵੇਂ ਆਉਣੇ ਹੋਏ? ਹਾਂਜੀ, ਠੀਕ ਠਾਕ।
ਨਛੱਤਰ ਸਿੰਘ ਸਨ ਆਫ ਬੁੱਗਰ ਸਿੰਘ, ਤੇਰਾ ਨਾਂ ਭਾਈ?
ਹਾਂਜੀ ਹਾਂਜੀ ਜਨਾਬ ਮੇਰਾ।
ਤੇਰਾ ਨਾ ਇੱਕ ਕਿੱਲਾ ਜਿਹੜਾ ਜ਼ਮੀਨ ਦਾ, ਇਹ ਸਰਕਾਰੀ ਪ੍ਰੋਜੈਕਟ ਦੇ ਵਿੱਚ ਆ ਚੁੱਕਿਆ।
ਅੱਛਾ ਜੀ।
ਆ ਕਾਗਜ਼ ਆਏ ਨੇ ਉੱਪਰੋਂ।
ਕਾਹਦੇ ਕਾਗਜ਼ ਆ ਇਹ ਜਨਾਬ, ਸਾਨੂੰ ਦੱਸੋ, ਸਾਨੂੰ ਹੁਣ ਕੀ ਪਤਾ, ਅਨਪੜ੍ਹ ਬੰਦੇ ਆ ਅਸੀਂ।
ਆ ਸਮਝਾ ਇਹਨੂੰ ਮਾੜਾ ਜਿਹਾ।
ਸਾਨੂੰ
ਇਹ ਬਾਈ ਤੇਰੀ ਜ਼ਮੀਨ ਆ ਜਿਹੜੀ ਸਰਕਾਰੀ ਪ੍ਰੋਜੈਕਟ ਦੇ ਵਿੱਚ ਆ ਚੁੱਕੀ ਆ।
ਕਿੱਲਾ ਦਾ ਜ਼ਮੀਨ ਦਾ ਉੱਤੋਂ ਹੇਠੋਂ।
ਕੋਈ ਨਾ ਬਾਈ, ਵੱਡੀਆਂ ਵੱਡੀਆਂ ਜ਼ਮੀਨਾਂ ਵਾਲੇ ਸਰਕਾਰੀ ਪ੍ਰੋਜੈਕਟ ਨੂੰ ਦੇ ਰਹੇ ਨੇ, ਤੇਰਾ ਕਿੱਲੇ ਨਾਲ ਕੀ ਫਰਕ ਪੈਣਾ ਗਾ? ਤੇਰਾ ਕਿੱਲਾ ਵੀ ਇਹ ਸਰਕਾਰੀ ਪ੍ਰੋਜੈਕਟ 'ਚ ਆ ਗਿਆ, ਹੁਣ ਤੈਨੂੰ ਛੱਡਣੀ ਪੈਣੀ ਆ ਇਹ।
ਅੱਛਾ, ਪ੍ਰੋਜੈਕਟ ਕੀ ਹੁੰਦਾ? ਸਾਨੂੰ ਤਾਂ ਪ੍ਰੋਜੈਕਟ ਦਾ ਨਹੀਂ ਪਤਾ ਵੀ ਸਰਕਾਰ ਨੇ ਇੱਥੇ ਕੀ ਕਰਨਾ ਵਾ।
ਪ੍ਰੋਜੈਕਟ ਬਸ ਤੁਸੀਂ ਮੰਨ ਲਓ ਸਰਕਾਰ ਦੇ ਅੰਡਰ ਹੀ ਆ ਗਈ ਤੁਹਾਡੀ ਜ਼ਮੀਨ ਇਹ ਹੁਣ।
ਤੇਰੀ ਇਕੱਲੇ ਦੀ ਨਹੀਂ ਆਈ, ਹੋਰਾਂ ਦੀ ਵੀ ਹੈਗੀ ਆ, ਚਾਰ ਪੰਜ
ਅੱਛਾ,
ਸਾਰੇ ਦੀ ਆਈ ਹੈਗੀ ਆ, ਜਿਹੜੇ ਤੇਰੇ ਆਲੇ ਦੁਆਲੇ ਖੇਤ ਨੇ ਸਾਰੇ।
ਜਣਿਆਂ ਦੀ।
ਨਹੀਂ ਐਂ ਤਾਂ ਸਰਕਾਰ ਧੱਕੇ ਨਾਲ ਤਾਂ ਨਹੀਂ ਲੈ ਸਕਦੀ, ਜਦੋਂ ਇਹ ਵੇਚਣੀ ਨਹੀਂ, ਅਸੀਂ ਦੇ ਨਹੀਂ ਰਹੇਗੇ।
ਇਹ ਤਾਂ ਬਾਈ ਸਰਕਾਰ ਦਾ ਪ੍ਰੋਜੈਕਟ ਹੈਗਾ, ਅਸੀਂ ਤਾਂ ਇੱਕ ਵਾਰ ਤੈਨੂੰ ਦੱਸਣ ਆਉਣਾ ਸੀਗਾ ਤੇ ਤੈਨੂੰ ਦੱਸ ਕੇ ਜਾ ਚੁੱਕੇ ਆ, ਠੀਕ ਹੈ।
ਹਾਂ, ਠੀਕ ਆ, ਠੀਕ ਆ।
ਇਸ ਤੋਂ ਬਾਅਦ ਤੈਂ ਦੇਖਣਾ ਦੇਣੀ ਆ ਨਹੀਂ ਦੇਣੀ, ਸਰਕਾਰ ਨੇ ਛਡਾ ਤਾਂ ਲੈਣੀ ਆ ਤੇਥੋਂ।
ਨਹੀਂ, ਧੱਕੇ ਨਾਲ ਤਾਂ ਸਰਕਾਰ ਐ ਕਿਵੇਂ ਛਡਾ ਲੂਗੀ?
ਦੇਖ ਬਾਈ, ਗੱਲ ਸੁਣ ਤੂੰ ਮੇਰੇ ਧਿਆਨ ਨਾਲ।
ਹਾਂਜੀ ਸਰ।
ਤੇਰੀ ਜ਼ਮੀਨ ਚੋਂ ਇੱਕ ਤਾਂ ਹਜ਼ਾਰ ਗਜ ਦਾ ਤੈਨੂੰ ਪਲਾਟ ਮਿਲੂਗਾ, ਜਿਹਦੇ ਵਿੱਚ ਤੂੰ ਆਪਦਾ ਘਰ ਬਣਾ ਸਕਦਾ।
ਅੱਛਾ ਜੀ। ਅੱਛਾ ਜੀ।
ਦੋ ਸੌ ਗਜ ਦੀ ਤੈਨੂੰ ਦੁਕਾਨ ਮਿਲੂਗੀ ਇੱਕ, ਠੀਕ ਹੈ, ਉਹ ਤੇਰੀ ਹੋਊਗੀ।
ਅੱਛਾ ਜੀ। ਹਾਂ,
ਤੇ ਬਾਕੀ ਜ਼ਮੀਨ ਆ ਜਿਹੜੀ ਸਰਕਾਰ ਦੇ ਅੰਡਰ ਆਊ, ਸਰਕਾਰ ਇੱਥੇ ਕਲੋਨੀ ਕੱਟ ਰਹੀ ਆ,
ਤੇਰੀ ਪੀੜ੍ਹੀ ਨੂੰ ਮੁਨਾਫੇ ਵਾਲਾ ਕੰਮ ਹੈ ਇਹ ਆਉਣ ਦੇ ਸਮੇਂ 'ਚ।
ਵੱਡੀਆਂ ਵੱਡੀਆਂ ਬਿਲਡਿੰਗਾਂ ਬਣਨਗੀਆਂ ਇੱਥੇ।
ਨਹੀਂ ਇਹ ਜਨਾਬ ਕਿਵੇਂ, ਮੇਰੀ ਉਹ ਜ਼ਮੀਨ ਆ, ਮੈਨੂੰ ਇਹ ਪਲਾਟ ਕੱਟ ਕੇ ਦੇਣਾ, ਮੈਨੂੰ ਇਹ ਦੁਕਾਨ ਦੇਈ ਜਾਣੇ, ਇਹ ਕੀ ਗੱਲ ਹੋਈ? ਸਮਝ ਨਹੀਂ ਲੱਗੀ ਕਹੋ।
ਤੇਰੀ ਜ਼ਮੀਨ ਦੇ ਵਿੱਚੋਂ ਜਿੰਨੇ ਪਲਾਟ ਕੱਟੇ ਜਾਣਗੇ, ਉਹਦੇ ਵਿੱਚੋਂ ਤੈਨੂੰ ਬਹੁਤ ਮੁਨਾਫਾ ਮਿਲਣਾ ਹੈ।
ਹਾਂਜੀ।
ਜਿਵੇਂ ਹੁਣ ਤੂੰ ਛੇ ਮਹੀਨੇ ਘੱਟਾ ਢੋਈ ਆ ਨਾ, ਤੈਨੂੰ ਤਾਂ ਇੱਕ ਮਹੀਨੇ 'ਚ ਮਿਲ ਜਾ ਕਰਨਾ ਉਹਨਾਂ ਮੁਨਾਫਾ।
ਅੱਛਾ,
ਹੁਣ ਤੱਕ ਬਾਈ ਤੁਸੀਂ ਘੱਟੇ ਹੀ ਢੋਇਆਗਾ, ਹੁਣ ਤਾਂ ਤੁਹਾਨੂੰ ਚਿੱਟੇ ਕੱਪੜੇ ਪਾਉਣ ਦਾ ਮੌਕਾ ਮਿਲਿਆ, ਸਰਕਾਰ ਤੁਹਾਨੂੰ ਮੌਕਾ ਦੇ ਰਹੀ ਆ, ਤੁਸੀਂ ਸੰਭਾਲਦੇ ਨਹੀਂ ਯਾਰ। ਤੁਹਾਨੂੰ ਕਰੋੜਾਂ ਕਰੋੜਾਂ ਰੁਪਈਆ ਦਾ ਮੁਨਾਫਾ ਮਿਲੂਗਾ ਇੱਥੇ।
ਮੈਨੂੰ ਤਾਂ ਜਨਾਬ ਹੁਣ ਇਹਨਾਂ ਗੱਲਾਂ ਦਾ ਨਹੀਂ ਸਮਝ ਲੱਗੀ ਤੁਹਾਡੀ। ਹੁਣ ਮੈਂ ਸਾਡੇ ਦੂਜੇ ਨੂੰ ਸੱਦ ਲੈਣਾ ਵਾ, ਉਹਨੂੰ ਤੁਸੀਂ ਸਮਝਾ ਦਿਓ। ਮੈਨੂੰ ਤਾਂ
ਕੋਈ ਨਾ ਕਿਸੇ ਪੜ੍ਹੇ ਲਿਖੇ ਨੂੰ ਬੁਲਾ ਲਾ, ਤੈਨੂੰ ਸਮਝਾ ਦਿੰਦੇ, ਉਹਨੂੰ ਵੀ ਸਮਝਾ ਦਾਂਗੇ ਨਾਲ ਸਾਰੀ ਗੱਲ।
ਆ ਮੈਂ ਉਹਨੂੰ ਫੋਨ ਲਾ ਲੈਣਾ ਵਾ, ਤੁਸੀਂ ਉਹਨੂੰ ਸਮਝਾ ਦਿਓ ਫਿਰ। ਹੈਲੋ, ਕਿੱਥੇ ਸੀ? ਔਰ ਮੁਲਾਜ਼ਮ ਆਏ ਸੀਗੇ ਇੱਥੇ ਖੇਤ, ਉਹ ਕਹਿੰਦੇ ਵੀ ਆ ਪਤਾ ਨਹੀਂ ਕਿਵੇਂ ਕਰਕੇ ਤੁਹਾਡੀ ਪੈਲੀ ਕਹਿੰਦੇ ਪ੍ਰੋਜੈਕਟ ਚ ਆ ਰਹੀ ਆ ਸਰਕਾਰੀ ਚ।
ਇਹਨਾਂ ਦੀ ਸਮਝ 'ਚ ਕਿੱਥੇ ਆਉਣ ਵਾਲੀ ਗੱਲ ਆ ਯਾਰ ਇਹ।
ਪਤਾ ਨਹੀਂ ਮਾੜਾ ਜਿਹਾ ਇੱਥੇ ਆ ਖੇਤ। ਆਹੋ ਇੱਥੇ ਹੀ ਆ, ਮੋਟਰ ਤੇ ਆ, ਦਾਏ ਵਾਲੇ ਰਾਹ ਤੇ ਹੀ ਆ। ਹਾਂ,
ਤੂੰ ਅਗਲਿਆਂ ਨੂੰ ਲਾ ਫੋਨ, ਨਾਲੇ ਉਹਨਾਂ ਨੂੰ ਪੁੱਛ।
ਚੰਗਾ ਚੰਗਾ, ਆ ਜਾ। ਉਹ ਆਉਂਦਾ ਹੀ ਸਾਡੇ ਵਾਲਾ, ਕੋਈ ਨਾ ਤੁਸੀਂ ਬਹਿ ਜਾਓ ਫਿਰ ਦਸ ਮਿੰਟ।
ਕੋਈ ਨਾ ਕੋਈ ਨਾ ਬੁਲਾ ਲਾ, ਜਲਦੀ ਬੁਲਾਈ, ਅਸੀਂ ਅੱਗੇ ਵੀ ਜਾਣਾ।
ਠੀਕ ਹੈ, ਮੈਂ ਮਾੜਾ ਆਉਂਦੇ ਆਉਂਦੇ ਮੈਂ ਨੱਕਾ ਕਰਿਆ ਵਾਂ।
ਉਹ ਸਾਡੇ ਵਾਲੇ ਲਵੇ ਕਿਹੜੇ ਬੰਦੇ ਆ ਗਏ ਯਾਰ? ਚੱਲ ਦੇਖਦੇ ਆ ਜਾ ਕੇ ਖੇਤ।
ਉਧਰ ਆਈ ਆ ਤੂੰ।
ਉਹ ਸਤਿ ਸ੍ਰੀ ਅਕਾਲ ਜੀ ਜਨਾਬ।
ਸਤਿ ਸ੍ਰੀ ਅਕਾਲ ਬਾਈ।
ਉਹ ਯਾਰ ਤੂੰ ਮੈਨੂੰ ਬੁਲਾ ਕੇ ਇੱਧਰ ਫਿਰੀ ਜਾਂਦਾ।
ਮੈਂ ਤਾਂ ਨੱਕਾ ਮੋੜਨ ਗਿਆ ਸੀ, ਮੈਂ ਕਿਹਾ ਜਦ ਤੱਕ ਤੂੰ ਆਉਣਾ ਵਾ। ਹੋਰ ਆ ਗਿਆ।
ਅੱਛਾ।
ਠੀਕ ਆ। ਕੀ ਕਹਿੰਦੇ ਮੁਲਾਜ਼ਮ ਪੁੱਛ ਯਾਰ, ਮੈਨੂੰ ਤਾਂ ਸਮਝ ਹੀ ਲੱਗੀ ਕੁਛ ਇਹਨਾਂ ਦੀ।
ਉਹ ਯਾਰ ਤੇਰੇ ਨਹੀਂ ਸਮਝ ਆਉਂਦੀਆਂ ਗੱਲਾਂ ਇਹ।
ਆ ਫੜਾ ਇਹਨੂੰ ਵੀ ਸਮਝਾ ਹੁਣ ਦਸ ਮਿੰਟ ਇਹ ਤੇ ਲਾ।
ਹਾਂ
ਉਹ ਮੈਂ ਤਾਂ ਸਮਝਿਆ ਹੋਇਆ ਜਨਾਬ।
ਸਮਝਿਆ?
ਹਾਂਜੀ ਹਾਂਜੀ।
ਹਾਂ, ਬਾਈ ਨਾਲ ਮੇਰੀ ਪਹਿਲਾਂ ਗੱਲ ਹੋ ਗਈ ਸੀ।
ਠੀਕ ਹੈ ਜੀ।
ਹਾਂ
ਉਹ ਕਾਮਲਿਆ ਓਏ, ਆਪਾਂ ਤਾਂ ਹੁਣ ਤੱਕ ਨੇਰ 'ਚ ਹੀ ਰਹਾਂਗੇ। ਉਹ ਹੁਣ ਤਾਂ ਟਾਈਮ ਆਇਆ ਆਪਣੇ ਲਵੇ ਅਸਲੀ ਜ਼ਿੰਦਗੀ ਜਿਉਣ ਦਾ। ਉਹ ਮੇਰੀ ਗੱਲ ਸੁਣ ਬਾਈ, ਉਹ ਤੇਰੇ ਲਵੇ ਹੈਗਾ ਇੱਕ ਕਿੱਲਾ, ਉਹ ਮੇਰੇ ਲਵੇ ਤਾਂ ਦਸ ਕਿੱਲੇ ਨੇ।
ਹਾਂ
ਉਹ ਮੈਂ ਤਾਂ ਸਾਈਨ ਕਰਤੇ ਬਾਈ। ਓਏ ਆਪਣੀ ਜਿਹੜੀ ਜ਼ਮੀਨ ਆ ਨਾ ਸਰਕਾਰੀ ਪ੍ਰੋਜੈਕਟ ਦੇ ਵਿੱਚ ਆਈ ਹੋਈ ਆ।
ਹਾਂ
ਓਏ ਆਪਾਂ ਤਾਂ ਹੁਣ ਲੱਖਾਂ ਕਰੋੜਾਂ ਦੇ ਮਾਲਕ ਆ। ਓਏ ਆਪਾਂ ਤਾਂ ਉਹੀ ਮਤਲਬ ਜਬਲੀਆਂ ਮਰੀ ਜਾਂਦੇ ਸੀ ਇੱਥੇ, ਵਿਆਹ ਕਰ ਲਾਂਗੇ, ਬਾਹ ਕਰ ਲਾਂਗੇ, ਕਦੇ ਕਹਿੰਦੇ ਸਬਜ਼ੀਆਂ ਲਾਵਾਂਗੇ, ਕਦੇ ਕਹਿੰਦੇ ਆਹ ਕਰਾਂਗੇ। ਹੁਣ ਨਹੀਂ ਆਪਾਂ ਨੂੰ ਇੰਨਾ ਢ- ਢੰਡ ਪੱਤਣ ਦੀ ਲੋੜ। ਓਏ
ਮੈਂ ਤਾਂ ਐਂ ਲੱਗਦਾ ਯਾਰ ਇਹ ਉਹੀ ਆਪਾਂ ਨੂੰ ਪੈਲੀ ਖੋਹਣ ਨੂੰ ਫਿਰਦੇ ਇਹਨਾਂ ਨੇ, ਮੁੜ ਕੇ ਸਰਕਾਰ ਨੇ ਕੀ ਦੇਣਾ ਆਪਾਂ ਨੂੰ?
ਓਏ ਕੀ ਨਹੀਂ,
ਉਹ ਆ ਇਹਦੇ ਕਾਗਜ਼ ਆ ਸਾਡੇ ਲਵੇ ਨੇ, ਕਰਵਾ ਚੁੱਕਿਆ ਬਾਈ ਕੰਮ।
ਉਹ ਨਹੀਂ ਬਾਈ, ਤੇਰਾ ਸਾਰਾ ਲਿਖਤੀ ਰੂਪ ਦੇ ਵਿੱਚ ਹੋਊਗਾ।
ਆਹ ਕਰਵਾ ਚੁੱਕਿਆ ਇਹ ਵੀਰਾ ਕੰਮ।
ਸਰਕਾਰਾਂ ਦਾ ਪਤਾ ਹੀ ਆ, ਅੱਗੇ ਤਾਂ ਅੱਗੇ ਤਾਂ ਕੋਈ ਮਿਲਿਆਗਾ।
ਉਹ ਮੇਰੀ ਗੱਲ ਸੁਣ ਯਾਰ, ਤੂੰ ਇਹ ਨਾ ਸੋਚ ਵੀ ਕੁਛ
ਉਹ ਮਿਲੂ ਬਾਈ।
ਹਾਂ ਹਾਂ
ਨਹੀਂ ਮਿਲਣਾ ਤੈਨੂੰ। ਤੇਰੇ ਕਿੱਲੇ ਦੇ ਵਿੱਚੋਂ ਹਜ਼ਾਰ ਗਜ਼ ਦਾ ਪਲਾਂਟ ਮਿਲ ਰਿਹਾ ਨਾ, ਤੇ ਦੋ ਸੌ ਗਜ਼ ਦੀ ਦੁਕਾਨ ਮਿਲ ਰਹੀ ਹੈ।
ਹਾਂ ਹਾਂ ਤੇ ਪੈਲੀ ਕਿਹਦੀ? ਪੈਲੀ ਤਾਂ ਮੇਰੀ ਆ।
ਓਏ ਪੈਲੀ ਦਾ ਤੇਰੀ ਆ। ਉਹ ਕਾਮਲਿਆ, ਜਦੋਂ ਪਲਾਂਟ ਵਿਕਣਗੇ ਉਹਦਾ ਦੇਖ ਲੈ ਵੀ ਕਿੰਨਾ ਨਫਾ ਆਊਗਾ।
ਹਾਂ
ਜਿਹੜੇ ਆਪਾਂ ਜਾਣੀ ਕਿ ਐ ਮੰਨ ਲਾ ਵੀ ਹੁਣ ਚਾਰ ਲੱਖ ਦਾ ਵਿੱਘਾ ਵੇਚ ਰਿਹਾ ਨਾ, ਇਹੀ ਘੱਟੋ ਘੱਟ ਜਾਣੀ ਕਿ ਐ ਮੰਨ ਲਾ ਚਾਲੀ ਚਾਲੀ ਲੱਖ ਦਾ ਵਿੱਘਾ ਵਿਕੂਗਾ।
ਹਾਂ
ਤੇਰੀ ਬਾਈ ਕਿੰਨੀ ਜ਼ਮੀਨ ਸੀ ਭਲਾ?
ਆਪਣੇ ਦਸ ਕਿੱਲੇ ਸੀ ਬਾਈ।
ਫੇਰ ਯਾਰ ਇਹ ਦਸ ਕਿੱਲੇ ਦੇਈ ਬੈਠਾ, ਤੂੰ ਕਿੱਲੇ ਨੂੰ ਰੋਈ ਜਾਂਦਾ ਇੱਥੇ।
ਉਹ ਕਿੱਲੇ ਦੀ ਗੱਲ ਨਹੀਂ, ਵਿਕੂ ਕੀ ਪਤਾ ਕਦੋਂ ਵਿਕੇ ਨਾ ਵਿਕੇ।
ਉਹ ਵਿਕੂ ਨਹੀਂ ਬਾਈ, ਤੂੰ ਇਹ ਨਾ ਸੋਚ ਵੀ ਹੁਣ ਆਪਾਂ ਨੂੰ ਪੈਸੇ ਨਹੀਂ ਮਿਲਦੇ। ਆਪਣੀ ਤਾਂ ਐਫ ਡੀ ਹੋਈ ਆ, ਆਪਣੀਆਂ ਤਾਂ ਸੱਤੇ ਪੁਸਤਾਂ ਤਰ ਗਈਆਂ ਬਾਈ।
ਜਾਨੂੰ ਤਾਂ ਆਪਣੀ ਲੰਘ ਜਾਣੀ ਆ, ਜਾਨੂੰ ਪੈਸੇ ਮਿਲਣੇ ਆ।
ਓਏ ਨਹੀਂ ਨਹੀਂ,
ਓਏ ਮੇਰੀ ਗੱਲ ਸੁਣ, ਇਹ ਕਲੋਨੀਆਂ ਕਿਤੇ ਹੁਣੀ ਬਣ ਜਾਣਗੀਆਂ? ਇਹਨਾਂ ਤਾਂ ਸਾਲਾਂ ਲੱਗ ਜਾਂਦੇ ਆ, ਕੀ ਤਾਂ ਕਿੰਨੇ ਸਾਲ ਲੱਗ ਜਾਣ, ਜਦ ਤੱਕ ਤਾਂ ਆਪਣੀ ਤਾਂ ਉਹੀ ਲੰਘ ਜੂਗੀ, ਫੇਰ ਆਪਾਂ ਕੀ ਕਰਨਾ ਪੈਸਾ? ਨਾਲੇ ਤੂੰ ਦੇਖ ਹੀ ਨਾ ਝੋਨਾ ਲਾਇਆ, ਕਣਕ ਲਾਉਂਦੇ ਆ, ਦਸ ਚ ਲੱਗ ਜੂਗਾ। ਏਡੀਆਂ ਏਡੀਆਂ ਬਿਲਡਿੰਗਾਂ ਬਣ ਜਾਣਗੀਆਂ, ਸੌ ਸੌ ਏਸੀ ਚੱਲੂਗਾ ਇੱਥੇ। ਆਪਣਾ ਕੀ ਜੀਣਾ ਦੁੱਬਰ ਹੋ ਜੂ ਆਪਣਾ ਤਾਂ। ਗਾਂਹ ਜਵਾਕ ਆਪਣੇ ਉਸੇ ਬਿਲਡਿੰਗਾਂ 'ਚ ਹੀ ਪੋਚੇ ਲਾਉਣਗੇ, ਆਪਾਂ ਕੋਲ ਕੀ ਬਚੂ ਬਾਅਦ 'ਚ? ਉਹ ਤੂੰ ਤਾਂ ਕਮਲ ਮਾਰਦਾ ਵਾ, ਤੂੰ ਤਾਂ ਸਾਈਨ ਕਰਤੇ, ਮੈਂ ਤਾਂ ਨਹੀਂ ਸਾਈਨ ਕਰਦਾਗਾ। ਆਪਾਂ ਮੁੜ ਕੇ ਕੀ ਕਰਾਂਗੇ? ਖਾਣਾ ਕੀ ਆ? ਕਣਕ ਨਹੀਂ ਹੋਣਾ, ਝੋਨਾ ਨਹੀਂ ਹੋਣਾਗਾ, ਪਸ਼ੂ ਪਸ਼ੂਆਂ ਨੂੰ ਕੀ ਪਾਏਗਾ? ਪਸ਼ੂਆਂ ਨੂੰ ਕੀ ਪਾਏਗਾ ਦੱਸ? ਉਹ ਬਿਲਡਿੰਗਾਂ ਚੱਟਣ ਨੂੰ ਕਹੇਗਾ ਪਸ਼ੂਆਂ ਨੂੰ ਵੀ ਬਿਲਡਿੰਗਾਂ ਚੱਟ ਲਓ? ਉਹ ਕਮਲਿਆ, ਸਾਰੇ ਰੁਜ਼ਗਾਰ ਮਰ ਜਾਣਗੇ, ਜਿੰਨੇ ਦਿਹਾੜੀ ਦੱਪੇ ਵਾਲੇ ਬੰਦੇ ਆ, ਜਿੰਨੇ ਕੰਮ ਧੰਦੇ ਵਾਲੇ ਬੰਦੇ ਆ, ਜੱਟਾਂ ਦਾ ਸਮਾਨ ਕਿੰਨਾ ਵਾ, ਸਾਰੇ ਰੁਜ਼ਗਾਰ ਮਰ ਜਾਣਗੇ। ਤੇ ਤੁਹਾਡੇ ਅੱਗੇ ਬੰਦੇ ਕਮਲ ਮਾਰਦੇ ਆ, ਤਕੜੇ ਬੰਦੇ ਆ ਨਾ ਜਿਹੜੇ, ਉਹ ਦਈ ਜਾਂਦੇ ਉਹਨਾਂ ਨੂੰ, ਆਏ ਸਾਡੀਆਂ ਕਰੋੜਾਂ ਤੇ ਜਾਂਦੀਆਂ ਵਾ। ਜਿਹਦੇ ਕੋਲੇ ਵੀਹ ਆ ਉਹ ਪੰਜਾਹ ਕਰੋੜ ਦਾ ਵੇਚੀ ਜਾਂਦਾ ਵਾ, ਸਾਡੇ ਕੋਲ ਤਾਂ ਇੱਕ ਹੀ ਕਿੱਲਾ ਵਾ, ਇਹ ਨਹੀਂ ਦਿੰਦਾ ਮੈਂ।
ਓ ਯਾਰ ਬਾਈ, ਮੈਂ ਤਾਂ ਇਹ ਸੋਚਿਆ ਹੀ ਨਹੀਂ ਵੀ ਇੰਨੇ ਰੁਜ਼ਗਾਰ ਖੁੱਸ ਜਾਣਗੇ। ਉਹ ਮੈਂ ਤਾਂ ਉਹੀ ਆਪਦੇ ਹੱਥ ਵਢਾ ਬੈਠਿਆ ਬਾਈ। ਉਹ ਯਾਰ ਤੁਸੀਂ ਪੰਜਾਬ ਦੇ ਵਾਸੀ ਹੋ, ਤੁਸੀਂ ਇਹ ਕੀ ਕਰਨ ਲੱਗੇ ਹੋ? ਮੰਨਿਆ ਵੀ ਤੁਹਾਨੂੰ ਤਨਖਾਹਾਂ ਮਿਲਦੀਆਂ ਨੇ, ਪਰ ਐਂ ਮੰਨ ਲਾ ਵੀ ਤੁਸੀਂ ਆਪਦੇ ਪੰਜਾਬ ਦੇ ਵਾਸੀਆਂ ਨੂੰ ਮਾਰੋਗੇ, ਸਾਡੀ ਜ਼ਮੀਨਾਂ ਖੋਹ ਕੇ ਸਾਡੇ ਤੇ ਕਬਜ਼ੇ ਕਰੋਗੇ।
ਦੇਖ ਬਾਈ, ਸਾਡੀ ਵੀ ਮਜਬੂਰੀ ਆ, ਠੀਕ ਹੈ, ਸਾਨੂੰ ਵੀ ਸਰਕਾਰ ਦੇ ਆਰਡਰ ਆਉਂਦੇ ਆ।
ਤੇ ਇਹ ਚੀਜ਼ ਨੂੰ ਤੁਸੀਂ ਰੋਕ ਸਕਦੇ ਹੋ, ਤੁਹਾਡੇ ਕੋਲੇ ਹੱਲ ਹੈਗੇ ਨੇ। ਪਰ ਤੁਸੀਂ ਤਾਂ ਲਾਲਚ ਦੇ ਵਿੱਚ ਆ ਕੇ ਸਾਰੀਆਂ ਜ਼ਮੀਨਾਂ ਦੇਈ ਜਾਂਦੇ ਹੋ। ਤੇ ਤੂੰ ਪਰਸੋਂ ਸਾਈਨ ਕਰਾ ਕੇ ਗਿਆ, ਤੂੰ ਝੱਟ-ਪੱਟ ਸਾਈਨ ਕਰਤੇ। ਇੰਨਾ ਰੁਪਈਆ ਦੇਖ ਕੇ ਬੰਦਾ ਪਾਗਲ ਹੋ ਜਾਂਦਾ ਗਾ। ਤੁਸੀਂ ਆਲੇ ਦੁਆਲੇ ਵਾਤਾਵਰਨ ਬਾਰੇ ਸੋਚੋ ਯਾਰ ਮਾੜਾ ਮੋਟਾ। ਅਸੀਂ ਇਹ ਗੱਲਾਂ ਤੁਹਾਨੂੰ ਕਹਿ ਨਹੀਂ ਸਕਦੇ, ਅਸੀਂ ਸਰਕਾਰੀ ਬੰਦੇ ਹਾਂ। ਦਰਖਤ ਵੱਢੇ ਜਾਣਗੇ, ਤੁਹਾਡੇ ਰੁਜ਼ਗਾਰ ਜਾਊਗਾ, ਠੀਕ ਹੈ? ਤੇ ਬਾਕੀ ਹੋਰ ਜਿਹੜੇ ਤੁਹਾਡੇ ਕੋਲੇ ਮਜਬੂਰ ਮਜ਼ਦੂਰ ਬੰਦੇ ਕੰਮ ਕਰਦੇ ਆ, ਉਹ ਕਿਵੇਂ ਕੀ ਕੰਮ ਕਰਨਗੇ ਫਿਰ ਬਾਅਦ ਚੋਂ? ਠੀਕ ਹੈ? ਤੁਸੀਂ ਐਂ ਕਰੋ, ਤੁਹਾਡੇ ਕੋਲ ਇੱਕ ਹੱਲ ਆ, ਤੁਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਓ। ਇਹ ਚੀਜ਼ ਆ ਜਿਹੜੀ ਗ੍ਰਾਮ ਸਭਾ ਬਾਰੇ ਤੁਹਾਨੂੰ ਨੌਲੇਜ ਨਹੀਂ ਹੋਣੀ। ਤੁਸੀਂ ਸਾਰਾ ਪਿੰਡ ਇਕੱਠਾ ਕਰੋ ਇੱਕ ਥਾਵੇਂ, ਮਤਾ ਪਾ ਕੇ ਇਹਨੂੰ ਤੁਸੀਂ ਸਰਕਾਰ ਤੱਕ ਪਹੁੰਚਾਓ। ਇਹ ਚੀਜ਼ ਨੂੰ ਸੁਪਰੀਮ ਕੋਰਟ ਵੀ ਚੈਲੰਜ ਨਹੀਂ ਕਰ ਸਕਦੀ ਹੈਗੀ। ਜਾਂ ਤੁਸੀਂ ਜੇ ਤੁਹਾਡੇ ਕੋਲੇ ਫਿਰ ਵੀ ਕੋਈ ਹੱਲ ਨਹੀਂ ਹੈਗਾ ਕਿ ਸਰਕਾਰ ਤੁਹਾਡੇ ਤੋਂ ਜ਼ਮੀਨ ਲਊਗੀ, ਨਹੀਂ ਮੰਨਦੀ, ਤਾਂ ਤੁਸੀਂ ਉਹਨੂੰ ਕਹੋ ਸਾਡੇ ਤਾਂ ਰੈਂਟ 'ਤੇ ਦੇਵਾਂਗੇ, ਠੀਕ ਹੈ? ਵੇਚੋ ਨਾ ਇਹਨੂੰ, ਰੈਂਟ 'ਤੇ ਤੁਸੀਂ ਛੁਡਵਾ ਵੀ ਸਕਦੇ ਹੋ। ਦੁਕਾਨਾਂ ਰੈਂਟ 'ਤੇ ਦਿਓ, ਮਾਲ ਜਿਹੜਾ ਬਣੂ ਉਹ ਰੈਂਟ 'ਤੇ ਦਿਓ, ਬਿਲਡਿੰਗਾਂ ਰੈਂਟ 'ਤੇ ਦਿਓ, ਉਹ ਤੋਂ ਤੁਹਾਨੂੰ ਆਮਦਨ ਵੱਧ ਹੋਊਗੀ। ਪਹਿਲੀ ਗੱਲ ਤੁਸੀਂ ਮਤਾ ਪਾਓ, ਆਪਦੀ ਜ਼ਮੀਨ ਫਸਲਬਾੜੀ ਬਾਹੋ ਆਪਣੇ।
ਤੁਸੀਂ ਆਪਦੇ ਪਲਾਟ 'ਚ ਬਣਾਉਣਾ ਚਾਹੁੰਦੇ ਆਪ ਬਣਾ ਲਓ, ਉਹਨਾਂ ਦੇ ਹੱਥੋਂ ਜ਼ਰੂਰੀ ਬਣਵਾਉਣੇ ਨੇ।
ਕਿਉਂ ਬਾਈ, ਮੈਂ ਤੈਨੂੰ ਕੀ ਕਿਹਾ ਸੀਗਾ? ਤੈਨੂੰ ਮੈਂ ਤਾਂ ਆਦਾ ਕਰਕੇ ਸੱਦਿਆ ਸੀਗਾ, ਤੂੰ ਤਾਂ ਮੇਰੇ ਵੀ ਹੱਥ ਵਢਾਉਣ ਲੱਗਾ ਸੀਗਾ। ਆ ਦੇਖ ਲੈ, ਮੁਲਾਜ਼ਮਾਂ ਨੂੰ ਵੀ ਸਾਰਾ ਕੁਝ ਪਤਾ ਵਾ, ਪਰ ਇਹ ਕੀ ਕਰਨ, ਇਹ ਤਾਂ ਮਜਬੂਰ ਆ, ਤਨਖਾਹਾਂ ਲੈਣੀਆਂ ਇਹਨਾਂ ਨੇ ਤਾਂ।
ਉਹ ਅਸੀਂ ਬਾਈ ਰੋਕ ਨਹੀਂ ਸਕਦੇ ਇਹਨੂੰ, ਠੀਕ ਹੈ? ਤੁਸੀਂ ਰੋਕ ਸਕਦੇ ਹੋ।
ਉਹੀ ਤਾਂ ਗੱਲ, ਉਹੀ ਤਾਂ ਗੱਲ ਆ।
ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਹੋਈ ਵੀਰੇ ਇੱਧਰ ਮਾੜਾ ਜਿਹਾ ਧਰਨੇ ਕੰਨੀ ਨੂੰ ਨਾ ਭੱਜ ਲਿਓ।
ਹਾਂਜੀ।
ਹੁਣ ਧਰਨੇ ਤਾਂ ਤੁਹਾਨੂੰ ਪਤਾ ਸਰਕਾਰ ਚੁਕਾ ਦਿੰਦੀ ਆ, ਪੁਲਿਸ ਲਾ ਦੂਗੀ ਉੱਥੇ, ਡਾਂਗਾ ਫੇਰਦੇ ਹੈਗੇ।
ਹੂੰ ਹੂੰ ਹੂੰ
ਤੁਸੀਂ ਇਹਨੂੰ ਕਾਗਜ਼ੀ ਕਾਰਵਾਈ ਨਾਲ ਨਿਬੜੋ, ਇਹਦੇ ਨਾਲ ਮਤੇ ਪਾਓ।
ਬਾਈ ਜੀ ਇੱਕ ਗੱਲ ਪੁੱਛਾਂ ਜੀ, ਜਿਹੜੀ ਮੇਰੀ ਜ਼ਮੀਨ ਵਾਲੇ ਕਾਗਜ਼ ਸੀ ਉਹ ਤੁਹਾਡੇ ਕੋਲ ਹੀ ਨੇ?
ਹਾਂ ਬਈ,
ਗੋਲੀ ਨੇ ਤੈਂ ਕੀ ਕਰਨੇ ਨੇ ਹੁਣ ਉਹ?
ਤੁਸੀਂ ਐਂ ਕਰੋ, ਮਾੜਾ ਕਾਗਜ਼ ਦਿਓ ਜੀ।
ਯਾਰ ਉਹ ਤੇ ਤੂੰ ਸਾਈਨ ਕਰ ਚੁੱਕਿਆ।
ਤ- ਤੁਸੀਂ ਦਿਓ ਤਾਂ ਸਹੀ।
ਚੱਲ ਦਿਖਾ ਦੋ, ਕੀ ਪਤਾ ਉਹਨੇ ਦੇਖਣੇ ਹੁਣ ਇੱਕ ਵਾਰੀ।
ਆ ਲੈ, ਇਹਦੇ ਵਿੱਚ ਹੀ ਹੈ ਕਾਗਜ਼। ਸਾਨੂੰ ਨਾ ਨੌਕਰੀ ਤੋਂ ਲਹਾ ਦੀ ਕਿਤੇ ਤੂੰ ਯਾਰ।
ਮੇਰੀ ਗੱਲ ਸੁਣ ਲਓ ਅਫਸਰੋ, ਇਹ ਮੇਰੇ ਪਿਓ ਦਾਦਿਆਂ ਦੀ ਜ਼ਮੀਨ ਆ, ਇਹ ਸਾਡੇ ਪਿਤਾ ਪੁਰਖਿਆਂ ਦੀ ਜ਼ਮੀਨ ਆ।
ਠੀਕ ਹੈ ਜੀ। ਅੱਛਾ ਜੀ।
ਇਹ ਜ਼ਮੀਨ ਵਿਕਾਊ ਨਹੀਂ ਹੈਗੀ।
ਉਹ ਆ ਕੀ ਕਰਤਾ ਤੈਂ ਯਾਰ?
ਨਾ ਨਾ, ਇਹ ਜ਼ਮੀਨ ਵਿਕਾਊ ਨਹੀਂ ਹੈਗੀ ਜੀ, ਇਹ ਜ਼ਮੀਨ ਵਿਕਾਊ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ ਵੀਰ ਜੀ, ਅਸੀਂ ਇੱਕ ਵੀਡੀਓ ਬਣਾਈ ਆ ਜਿਹੜੀ ਆਪਣੇ ਪੰਜਾਬ ਦੇ ਵਿੱਚ ਸਰਕਾਰ ਆਪਣੇ ਅੰਡਰ ਜ਼ਮੀਨ ਲੈ ਰਹੀ ਆ, ਤੇ ਸਾਡੀ ਸਾਰੀ ਟੀਮ ਨੇ ਰਲ ਮਿਲ ਕੇ ਇੱਕ ਵੀਡੀਓ ਬਣਾਈ ਆ ਜਿਹਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਇਹਦੇ ਵਿੱਚ ਦੱਸਿਆ ਗਿਆ ਕਿਵੇਂ ਸਰਕਾਰ ਆਪਣੀ ਜ਼ਮੀਨ ਆ ਜਿਹੜੀ ਆਪਣੇ ਅੰਡਰ ਲੈ ਰਹੀ ਹੈ, ਤੇ ਇਹਨੂੰ ਤੁਸੀਂ ਕਮੈਂਟ, ਲਾਈਕ, ਸ਼ੇਅਰ ਕਰਕੇ ਜਰੂਰ ਸਾਨੂੰ ਪਿਆਰ ਦਿਓ। ਅੱਗੇ ਵੀ ਅਸੀਂ ਇਹੋ ਜਿਹੀਆਂ ਵੀਡੀਓ ਪਾਉਂਦੇ ਰਹਾਂਗੇ, ਤੁਹਾਨੂੰ ਜਾਗਰੂਕ ਕਰਦੇ ਰਹਾਂਗੇ।
ਤੇ ਬਾਈ ਜੀ ਆਪਦੇ ਪੰਜਾਬ ਤੇ ਪੰਜਾਬ ਦੀ ਇੱਜ਼ਤ ਨੂੰ ਬਚਾ ਲਓ ਜੇ ਬਚਾਇਆ ਜਾਂਦਾ।
ਧੰਨਵਾਦ ਜੀ,
ਧੰਨਵਾਦ ਜੀ।
ਧੰਨਵਾਦ।